ਕਿਸਾਨ ਵੀਰੋ, ਸਵਾਗਤ ਹੈ ਸਾਰਿਆਂ ਦਾ Vapari YouTube channel ਤੇ। ਤਰੀਕ ਬਈ ਅੱਜ ਹੋ ਗਈ 2 February 2026। ਕੋਟਕਪੂਰੇ ਆਏ ਆ ਤੂੜੀ ਦੀ ਬੋਲੀ ਤੇ। ਅੱਜ ਵੀ ਟਰਾਲੀਆਂ ਲਗਭਗ ਜਿਹੜੀਆਂ 15, 14, 15 ਨਗ ਜਿਹੜੇ ਅੱਜ ਆਏ ਆ। ਤੇ ਰੇਟ ਦੀ ਗੱਲ ਕਰੀਏ, ਕੱਲ ਦਾ ਵੀ 595 ਸੀ ਤੇ ਬਾਕੀ ਅੱਜ ਦਾ ਜਿਹੜਾ ਰੇਟ ਪਹਿਲਾਂ ਦੇਖਦੇ ਆ। ਹਰੇ ਚਾਰੇ ਦਾ ਰੇਟ ਵੀ ਸਾਰੀਆਂ ਮੰਡੀਆਂ 'ਚ ਲਗਭਗ ਜਮੀ ਜਿਹੜੀ 200, 250 ਦੇ ਆਸ-ਪਾਸ ਵਿਕ ਰਹੀ ਆ। ਤੇ ਬਰਸੀਨ ਵੀ ਬਈ ਜਿਹੜਾ ਇਹੀ ਰੇਟ ਜਿਹੜਾ ਬਰਸੀਨ ਦਾ ਚੱਲੀ ਜਾਂਦਾ। ਬਾਕੀ ਅੱਜ ਦਾ ਜਿਹੜਾ ਰੇਟ ਦੇਖਾਂਗੇ ਕਿੱਥੋਂ ਤੱਕ ਜਾਂਦਾ। ਤੇ ਬੋਲੀ ਹੋਣ ਵਾਲੀ ਵੀ ਸ਼ੁਰੂ।
ਇਸੇ ਨਾਲ ਦੀ ਹੈ ਸਾਰੀ?
ਸਾਰੀ ਇਸੇ ਨਾਲ ਦੀ।
ਬੋਲੋ ਬਾਈ, ਅੰਦਰ ਦੀ ਆ?
ਹਾਂ, ਨਹੀਂ, ਬਾਹਰ ਦੀ।
ਤੂੜੀ ਬਾਹਰ ਦੀ ਆ ਤੇ ਨਾਲ ਦੀ ਬਾਈ ਬੋਲੋ।
ਘਣੀਆਂ ਜਾਊਗਾ?
ਘਣੀਆਂ ਵਾਲੇ ਜਾਏਗਾ ਬਾਈ?
ਕਿਰਾਇਆ ਲੱਗੂ। ਘਣੀਆਂ ਵਾਲਾ ਕਿਰਾਇਆ ਕਿੰਨਾ ਹੈ?
ਰੱਖ ਕੇ ਕੁਛ ਨਾ ਕੁਛ।
600 ਰੁਪਏ।
500 ਦਿੱਤਾ ਸੀ ਅੱਗੇ।
ਉਹਨੇ ਵਾੜ ਬਹੁਤ ਬਣ ਜਾਂਦੀ ਯਾਰ, ਕੱਲ ਹੁਣ।
ਚੱਲ 600 ਦੇ ਦਾਂ।
600 ਤੇਰੀ ਗੁੱਡੀ ਗੱਲ ਆ।
ਅੱਗੇ 500 ਚੱਲਿਆ ਸੀ।
ਆ 500 ਦਿੱਤਾ। ਹਾਂ, ਬੋਲੋ ਬਾਈ।
200।
ਦਿਹਾੜੀ ਮਰ ਜਾਣੀ ਹੈ।
200।
300।
300 ਰੁਪਿਆ। ਤੂੜੀ ਹੈ ਇਹ।
ਇਹ ਤਾਂ ਤੂੜੀ ਹੈ।
ਹਾਂ, ਉਹ ਨਹੀਂ ਜੀ ਇਹ।
400। ਚਲੋ ਵਾਹ।
300 ਰੁਪਿਆ।
400।
400।
ਠੀਕ ਹੈ।
5, 10, 15, 20, 25, 30, 450, 54, 60, 500, 500 ਰੁਪਿਆ।
500।
ਬੋਲਾਂ ਬਾਈ ਕਿ ਨਹੀਂ? 500 ਰੁਪਿਆ ਬਾਈ, ਆ ਜਾ, ਕਿਹਦੀ ਟਰਾਲੀ ਹੈ?
ਲਓ ਵੀ 500 ਰੁਪਏ ਲੱਗੀ ਵੀ ਆ ਬਾਹਰ ਦੀ ਤੂੜੀ। ਤੇ ਬਾਕੀ ਬਈ ਪਹਿਲੀ ਟਰਾਲੀ ਸੀਗੀ ਤੇ ਬਾਹਰ ਦੀ ਤੂੜੀ ਸੀ ਤੇ ਦੂਜੀ ਟਰਾਲੀ ਵੱਲ ਚੱਲਦੇ ਆਂ ਵੀ ਦਿਖਾਉਂਦੇ ਤੁਹਾਨੂੰ ਤੂੜੀ ਚੱਕ ਕੇ। ਲਓ ਵੀ ਕਰੋ ਚੈੱਕ ਕਰਾਂ ਦੀ। ਬਾਕੀ ਦੇਖਾਂਗੇ ਵੀ ਰੇਟ ਇਹਦਾ ਕਿੱਥੋਂ ਤੱਕ ਜਾਂਦਾ।
ਕਿਹਦੀ ਆ ਬਾਈ? ਕਿਹਦੀ ਟਰਾਲੀ ਵੀਰੇ? ਆਪਣੀ ਹੈ? ਬਾਹਰ ਦੀ?
ਤੂੜੀ ਆ, ਅੰਦਰ ਦੀ ਤੂੜੀ ਆ, ਬਾਹਰ ਹਟ ਹੈ ਨਹੀਂ ਤੂੜੀ।
ਅੰਦਰ ਦੀ ਤੂੜੀ ਆ, ਰੰਗ ਹੈ ਜਾਂ ਵੇਖੋ, ਬੋਲੋ ਜੀ। ਆਪਣੇ ਪੰਡਾਂ ਵਾਲੀ ਲਊਗਾ, ਖੁੱਲੀ ਲੈ ਜੂ?
ਪੰਡਾਂ ਵਾਲੀ ਲੈ, ਪੰਡਾਂ ਵਾਲੀ ਲੈ।
ਪੰਡਾਂ ਵਾਲੀ ਲਊਗਾ।
ਪੰਡਾਂ ਵਾਲੀ ਲੈ।
ਬੋਲੋ ਜੀ, ਬੋਲੋ।
250 ਦਾ ਬੋਲ, ਫੇਰ ਬੋਲੋ।
250 ਰੁਪਿਆ, 300 ਰੁਪਿਆ ਯਾਰ। 5, 10, 310 ਰੁਪਏ। 25, 30, 350, 60, 65, 80 ਰੁਪਏ, 380 ਰੁਪਏ, 85 ਰੁਪਏ।
30।
ਬਾਈ ਘਣੀਆਂ ਵਾਲੇ ਜਾਏਗਾ? 600 ਰੁਪਿਆ, 600।
ਪਹਿਲਾਂ 500 ਦੇ ਭੇਜੀ ਆ।
400 ਰੁਪਿਆ, 400 ਰੁਪਿਆ, 5 ਰੁਪਏ, 10 ਰੁਪਏ, 15 ਰੁਪਏ, 450, 450 ਬੋਲਾਂ ਬਾਈ ਕਿ ਨਾ? 450 ਅੰਕਲ ਜੀ। ਹਾਂਜੀ, ਆ ਜਾਓ, ਉਰੇ ਆਓ।
ਲੋ ਵੀ 450 ਰੁਪਏ ਲੱਗੀ ਹੈ ਬਈ। ਅੰਦਰ ਦੀ ਤੂੜੀ ਹੈ ਇਹ, ਰੰਗ ਥੋੜਾ ਜ਼ਰੂਰ ਹੈਗਾ ਮੈਲਾ ਤੇ ਬਾਕੀ ਅੰਦਰ ਦੀ ਸੁੱਕੀ ਤੂੜੀ ਹੈ ਬਿਲਕੁਲ। 450 ਰੁਪਏ ਵੀ ਰੇਟ ਲੱਗਿਆ। ਬਾਕੀ ਅੱਗੇ ਦੇਖਦੇ ਆ ਬਈ।
ਸਾਡਾ ਬੰਦਾ ਕਿਹਾ ਸੀ ਵਾਲਾ ਗਾਂ ਦੀ ਗੱਲ ਨਹੀਂ। ਇੱਥੇ ਲੰਮਾ ਚੱਕਰ ਕਰਾਇਆ ਹੈ ਨਹੀਂਗਾ, ਨਹੀਂ ਜਾਣਾ ਕਿਤੇ। ਅੰਦਰ ਦੀ ਤੂੜੀ ਬੋਲੋ ਬਈ। ਦਿੱਤੀ ਨਹੀਂ ਬਾਈ, ਇਹ ਉਹੀ ਆ, ਉਹੀ ਆ ਬਾਬੇ ਵਾਲੀ।
ਰੱਖ 400।
400, 450 ਹੋਈ ਸੀ।
ਅਰੇ ਉੱਥੇ ਨਹੀਂ ਜਾਣਾ, ਸੇਵੀਆਂ ਤੇ ਕਿੱਥੇ ਨਹੀਂ ਜਾਣਾ।
ਸਰਦੀਆਂ ਵਾਲੇ ਕੋਠਾਂ।
ਇੱਧਰ ਦੁਬਾਰਾ ਕਰ ਦੇ।
ਪਹਿਲਾਂ ਦੱਸ ਦਿਆ, ਆਵਾਜ਼ ਦੇ ਦੇ।
400।
ਕੇਵਲ ਪਹਿਲਾਂ ਦੱਸ ਦਿਆ ਕਰ ਵੀ ਜਿਹਨੇ ਪਿੰਡ ਚ ਲਿਜਾਣੀ।
400। ਭਾਈ, ਜਿਹਨੇ ਬਾਹਰ ਜਾਣੀ ਪਹਿਲਾਂ ਪੁੱਛ ਲਿਆ ਕਰੋ। ਮੈਂ ਰੋਜ਼ ਹੀ ਜਾਣਾ ਯਾਰ ਬਾਈ।
ਫੇਰ ਦੂਰੀ ਵਾਰੀ ਆਵੇ ਹੁਣ।
ਜਾਂਦੀਆਂ ਯਾਰ, ਅੱਗੇ ਵੀ ਜਾ।
400।
ਅਗਲਾ ਕਹਿੰਦਾ ਨਹੀਂ।
400, 400, 400 ਬੋਲਾਂ ਬਾਈ ਕਿ ਨਾ? 5 ਰੁਪਏ, 405, 10, 15, 20, 25, 30, 35, 40, 45, 445 ਬੋਲਾਂਗੇ ਨਾ? ਹਾਂਜੀ, 445। ਇੱਥੇ ਲਾਉਣੀ ਆ ਜੀ, ਠੀਕ ਹੈ ਰੋਡ।
ਲੋ ਵੀ 445 ਰੁਪਏ ਵੀ ਇਹੀ ਲੱਗ ਗਈ, ਪਹਿਲਾਂ ਲੱਗੀ 450। ਬਾਈ ਕਹਿੰਦਾ ਮੈਂ ਉੱਥੇ ਨਹੀਂ ਲਾ ਕੇ ਆਉਣੀ, ਫਿਰ ਬੋਲੀ ਦੂਰੀ ਯਾਰ ਬਈ ਹੋਈ ਆ ਹੁਣ। ਤੇ ਬਾਕੀ ਅੱਗੇ ਦੇਖਦੇ ਆ।
ਥੱਲੇ ਢੇਰੀ ਜਿੱਥੇ ਹੁੰਦੀ ਹੋ ਜਾਂਦੀ ਬਾਈ, ਜਿੱਥੇ ਪੰਡ ਚੁਕਾਉਣੀ ਉੱਥੇ ਪੰਡ।
ਕੇਵਲ ਆ ਇਧਰ।
ਲਓ ਵੀ ਦੋ ਟਰਾਲੀਆਂ ਦੀ ਬੋਲੀ ਹੋਈ ਸੀ ਤੇ ਦੋਵਾਂ ਦਾ ਥੋੜਾ ਜਿਹਾ ਅੱਜ
ਨਹੀਂ, ਹੁਣ ਜਾਂਦਾ ਨਹੀਂ ਤੂੰ? ਉਹ ਨਹੀਂ ਤੁਰਦਾ, ਉਹਦਾ ਮੈਂ ਬਣਾਉਣੀ ਨਹੀਂ।
ਕੇਵਲਾ ਜਾ, ਉਹਨੂੰ ਹੋਰ ਭੇਜ ਦੇ ਬੰਦੇ ਦੇ ਪਿਆਰੇ।
ਉਹ ਕੇਵਲਾ।
ਬਾਈ
ਹਲੋ, ਉਹ ਕਹਿੰਦਾ ਬਣਾਉਂਦਾ ਨਹੀਂ ਆ। ਆ ਜਾ ਯਾਰ ਤੂੰ।
ਤੈਨੂੰ ਕੋਈ ਹੁੰਦਾ ਤਾਂ ਤੂੰ ਸੋਚ ਕੇ ਆਇਆ ਵੀ ਮੈਂ ਇੰਜ ਟਰਾਲੀ ਲੋੜ ਹੀ ਨਹੀਂ, ਤੂੰ ਹੋਰ ਲੈ ਲਾ, ਪੰਡਾਂ ਵਾਲੀ ਲੈ ਲਾ।
ਆ ਕੀ ਹੈ ਬਾਈ? ਪੰਡਾਂ ਵਾਲੀ 4 ਰੁਪਏ ਮਹਿੰਗੀ ਹੋ ਜੂ।
ਯਾਰ, ਮਹਿੰਗੇ ਸਸਤੇ ਨਹੀਂ ਕਹਿਣ
ਫੇਰ ਕੀ ਹੋ ਜੂਗਾ ਫਿਰ?
ਚੱਲ ਹੁਣ ਹੋ ਗਈ ਜਿਹੜੀ ਹੋ ਗਈ ਗੱਲ।
ਤੇ ਲੈ ਆਉਣ ਵਾਲੀ ਸੀ ਢੇਰੀ, ਆਉਂਦੀ ਸੀ ਅੱਗੇ ਹੁੰਦੀ ਸੀ। ਹਾਂਜੀ, ਕਿੰਨਾ ਰੱਖਿਆ ਜੀ? 400। 400, 400। ਅੰਦਰ ਦੀ ਹੈ ਬਾਈ?
ਕਣੀਆਂ ਵਾਲੇ ਜਾਊ।
ਕਣੀਆਂ ਵਾਲੇ ਜਾਏਗਾ। 400।
ਵੱਡੀ ਪੰਜ ਕਰੀ। ਢਿੱਲ ਵਾਲੇ ਪਾਸੇ ਜਾਏਗਾ ਬਾਈ?
ਵੱਡੀ ਪੰਜ ਨਹੀਂ ਜਾਏਗਾ ਬਾਈ? ਦਰਜੀਆਂ ਦੇ ਕੋਠੇ ਜਾਏਗਾ? ਦਰਜੀਆਂ ਦੇ ਕੋਠੇ 'ਚ ਜਾੜੂਆ ਬਾਈ ਓਏ। 450, 55, 55, 60, 65, 70, 75, 500 ਰੁਪਇਆ। 5, 505। ਬੋਲਾਂ ਬਾਈ ਕਿਨੇ? 505 ਰੁਪਏ ਜੀ। ਹੈਂ?
ਲੋ ਬਈ, 500 ਤੇ 5 ਰੁਪਏ ਲੱਗੀ ਵੀ ਅੰਦਰ ਦੀ ਤੂੜੀ ਇਹ। ਤੇ ਬਾਕੀ ਅੱਗੇ ਦੇਖਦੇ ਆਂ।
ਕਿੱਥੇ ਜਾਣੀ ਬਾਪੂ? ਦਰਜੀਆਂ ਦੇ ਕਿ ਹੋਰ?
ਨੇੜੇ
ਉੱਤੇ ਆ, ਰੋਡ ਦੇ ਉੱਤੇ ਹੀ ਆ।
ਹੈ ਦਰਜੀਆਂ ਦੇ ਕੋਠੇ ਕਿ ਹੋਰ ਆ ਕੋਈ?
ਗੁਰੂ ਸਰ ਵਾਲੇ, ਗੁਰੂ ਸਰ ਵਾਲੇ ਕੋਠੇ।
ਗੁਰੂ ਸਰ ਵਾਲੇ ਕੋਠੇ। ਠੀਕ ਟਾਲੀ ਬਾਈ। ਜਾਏਗਾ ਬਾਈ? 300 ਰੁਪਿਆ। ਦੱਸੋ ਯਾਰ, ਤੁਸੀਂ ਵੇਖਣਾ ਯਾਰ, ਉਹ ਵੀ ਵੇਖੇ ਯਾਰ।
ਵੇਖ ਲਓ ਫਿਰ, ਕੇਵਲ ਕੋਲੇ ਕਿਹੜਾ ਟਰੈਕਟਰ ਚੱਲਦਾ, ਤੁਸੀਂ ਦੱਸੋ ਵੀ ਤੈਨੂੰ ਪੁੱਗਦਾ ਹੈਗਾ?
ਪੁੱਗਦਾ ਤਾਂ ਨਹੀਂ ਪੁੱਗਦਾ ਤਾਂ ਦੱਸੋ।
ਵੀ ਕਿੰਨਾ ਤੇਲ ਮੱਚਦਾ ਤੁਹਾਨੂੰ ਦੱਸੋ, ਉਹਨੂੰ ਦੱਸੋਗੇ ਹੈਂ?
ਬਈ ਢਿੱਲਵਾਂ ਤੇ ਕਿਰਾਇਆ ਨਹੀਂ ਗਾਂਹ ਕਿੰਨੀ ਕੁ ਵਾਟ ਹੈ?
ਹਾਂ।
ਬੋਲ ਬਾਬਾ।
2 ਕਿਲੋਮੀਟਰ ਹੈ।
400, 400, 400, 450, 450, 55, 60, 65, 70, 75, 505, 505 ਬੋਲਾਂਗੇ ਨਾ? 10, 15, 515, 20, 25, 30, 35, 40, 550 ਬੋਲਾਂਗੇ ਨਾ?
20, 30, 40,
550 ਲਿਖੀ ਪਈ।
ਲੋ ਵੀ ਆਹ ਤੂੜੀ ਲੱਗੀ 550 ਰੁਪਏ। ਬਾਕੀ ਅੱਗੇ ਦੇਖਾਂਗੇ ਤੇ
ਅੰਦਰ ਦੀ ਬਾਹਰ ਦੀ? ਬਾਹਰ ਦੀ ਤੂੜੀ ਹੈ ਉਹ ਵੀ।
ਨਹੀਂ, ਮੈਂ ਵੇਚਤੀ, ਮੈਂ ਤਾਂ ਕੱਲ੍ਹ ਹੀ ਪੈਂਡੀ ਲਾਤੀ।
ਕੱਲ ਲੱਦੀ ਕਹਾਂ ਰਹੀਆਂ ਮੇਰੀ ਤਾਂ।
ਕਿਹਦੀ ਆ ਬਾਈ?
ਆਪਣੀ ਆ ਬਾਈ।
ਅੰਦਰ ਦੀ ਬਾਹਰ ਦੀ?
ਬਾਹਰ ਦੀ ਆ ਬਾਈ।
ਲਾਓ ਤੂੜੀ ਲਾਓ।
ਜਿੱਥੋਂ ਮਰਜ਼ੀ ਲਾ ਲਓ ਬਾਈ ਜੀ ਨੇ।
ਬਈ ਆਈ ਨਿਕਲੂ ਸਾਰੀ।
ਆ ਜੀ ਆ ਬਾਈ।
ਬੋਲੋ ਜੀ।
ਅੰਦਰ ਦੀ?
ਬਾਹਰ ਦੀ।
ਬਾਹਰ ਦੀ ਆ ਬਾਈ ਤੂੜੀ।
ਘਣੀਆਂ ਵਾਲੇ ਜਾਏਗਾ?
ਨਹੀਂ, ਕਣੀਆਂ ਵਾਲੇ ਨਹੀਂ ਜਾਣਾ।
ਦਰਜੀਆਂ ਵਾਲੇ ਕੋਠੇ।
ਸੜਕ ਦੇ ਉੱਤੇ ਉੱਤੇ ਹਲਾ ਕਣੀਆਂ।
ਸੀਆਂ ਤਾਂ ਬਾਈ ਤੁਲੀ ਆ ਪਹਿਲਾਂ ਟਰਾਲੀ।
ਐਵੇਂ ਆ ਟਰਾਲੀ ਭਾਰੀ ਆ ਬਈ ਅੱਗੇ ਨੂੰ।
ਨਹੀਂ, ਤੁਲੀ ਆ ਕਿ ਨਹੀਂ?
ਕੱਲ ਤੁਲੀ ਸੀ, ਕੱਲ ਹੋਰ ਟਰਾਲੀ, ਅੱਜ ਹੋਰ ਆ।
ਸਹੀ ਆ ਬੰਦਾ ਫਿਰ।
ਜਿਹੜੀ ਐਵੇਂ
400 ਰੱਖ।
400, 400 ਰੁਪਿਆ। ਦਰਜੀਆਂ ਵਾਲੇ ਕੋਠੇ ਜਾਏਗਾ ਬਈ?
ਜਾਊਗਾ ਬਾਈ, ਸੀਆਂ ਦਾ ਹੀ ਹੈ।
ਮੈਂ ਬਾਈ ਟਰਾਲੀ ਦਾ ਵੇਟ ਕਰਾਉਂਦਾ ਦੁਬਾਰੇ।
ਵੇਟ ਕਰਾ ਲਈ, ਕਰਾ ਲਈ ਯਾਰ।
ਵੇਟ ਕਰਾ ਕੇ ਪੈਸੇ ਇੱਥੇ ਦਊਗਾ।
ਹਾਂ।
ਦੱਸ ਜੇ ਜਾਏਗਾ ਤਾਂ ਤਾਂ ਦੱਸ, ਨਹੀਂ ਜਾਣਾ ਤਾਂ ਦੱਸ।
ਵਾਪਸ ਆ ਗਏ, ਤੈਨੂੰ ਵੇਟ ਕਰਾਉਣਾ ਮੈਂ।
ਇੱਕ ਦਰਜੀਆਂ ਦੇ ਕੋਠੇ ਉਰੇ ਲਾਉਣੀ ਆ, ਨਹਿਰ ਦੇ ਨਾਲ ਹੀ।
ਨਹਿਰ ਦੇ ਨਾਲ ਹੀ ਹੈ ਯਾਰ।
ਬੋਲ ਬੋਲ।
ਨਹਿਰ ਦੇ ਨਾਲ ਹੀ ਆ ਕਿਹੜਾ?
ਉਹ ਨਹੀਂ, ਮੈਂ ਸਮਝ ਗਿਆ ਯਾਰ, ਇੱਕ ਕਈ ਵਾਰੀ ਦਰਜੀਆਂ ਦੇ ਕੋਠੇ ਕਹੀ ਆ ਨਾ ਇੱਕ।
ਉਹ ਬੋਲ ਬਾਈ, ਜਾਏਗਾ ਹੁਣ? ਜਾਊਗਾ ਬਾਈ। ਕਿੰਨਾ?
ਉਹ ਜਿੱਥੇ ਐਕਸ਼ਨ ਦਾ ਪੈਟਰੋਲ ਪੰਪ ਲੱਗਾ।
400 ਰੁਪਿਆ, 400।
400 ਤਾਂ ਮੈਂ ਕਿਹਾ ਹੀ ਹੈ।
400 ਤੇਰੇ ਹੀ ਆ। 5, 10, 15, 450, 55, 60, 65, 70, 75, 500 ਰੁਪਿਆ। 500 ਬੋਲਾਂਗੇ ਨੇ। 500 ਰੁਪਏ ਲਿਖ ਬਈ ਦਰਜੀ ਦੇ ਕੋਠੇ 500 ਰੁਪਿਆ।
500 ਰੁਪਏ ਲੱਗੀ ਆ ਬਈ, ਬਾਹਰ ਦੀ ਉਂਝ ਤੂੜੀ ਆ ਬਈ ਇਹ। ਤੇ ਤੂੜੀ ਤੁਹਾਨੂੰ ਚੈੱਕ ਕਰਾਉਂਦੇ ਵੀ ਤੂੜੀ ਅੰਦਰ ਵਰਗੀ ਹੈ ਬਿਲਕੁਲ ਹੈ, ਪਰ ਬਾਹਰ ਦੀ ਹੈ। ਅੱਗੇ ਦੇਖਦੇ ਆਂ ਬਈ।
ਕਿਹਦੀ ਆ ਬਾਈ? ਅੰਦਰ ਦੀ?
ਬਾਹਰ ਦੀ ਕੋਪ ਵਾਲੀ ਬਾਈ।
ਐਂ ਨਿਕਲੂ ਸਾਰੀ?
ਹਾਂ ਹਾਂ, ਰਲਵੀਂ
ਕੁੱਪ ਦੀ ਤੂੜੀ ਆਈ ਬਾਹਰ ਦੀ, ਬੋਲੋ।
ਪੰਡਾਂ ਜਿਹੜੀ ਮਰਜ਼ੀ ਵੇਖ ਲੈ ਪੰਡ, ਕਿਉਂ ਵੀ?
400। 400।
ਮੈਂ ਤੈਨੂੰ ਅੰਦਰ ਦੀ ਕਹੀ ਜਾਵਾਂ।
400।
ਪੰਜ।
5 ਕਿੱਥੇ ਜਾਣੀ ਵੀਰੇ?
ਵੱਡੀ ਪੰਜ ਕਰੀ।
ਜਾਏਗਾ ਬਾਈ? ਨਹੀਂ ਜਾਣਾ ਬਾਈ, ਪੁੱਛ ਲਿਆ ਕਰੋ ਪਹਿਲਾਂ।
ਬਸ ਠੀਕ ਹੈ ਕੋਈ।
400, 400, 5, 10, 15, 20, 450, 55, 60, 65, 70, 75, 80, 85, 90, 500, 5, 505 ਬੋਲਾਂਗੇ ਨੇ। 505 ਰੁਪਏ ਜੀ। ਇੱਥੇ ਲਾਉਣੀ ਆਪਣੀ।
ਲੋ ਵੀ 505 ਰੁਪਏ ਲੱਗੀ ਆ ਵੀ ਅੰਦਰ ਦੀ ਤੂੜੀ ਇਹ, ਬਾਹਰ ਦੀ ਸੌਰੀ ਬਈ। ਤੇ ਤੂੜੀ ਉਂਝ ਸੁੱਕੀ ਆ, ਬਾਕੀ ਅੱਗੇ ਦੇਖਾਂਗੇ।
ਤੂੜੀ ਜਾਣੀ ਆ।
ਜਾਊ ਤਾਂ ਤਾਂ ਹੀ ਆ ਨਾ।
ਜਾਵੜੂਗਾ। ਨਹੀਂ, ਉਹ ਹੈਗਾ, ਉਹਨੂੰ ਭੇਜ ਦਾਂਗੇ ਕੁਹਾੜ ਵਾਲੇ ਨੂੰ। ਉਹਨੂੰ ਪੁੱਛਾਂ, ਇਹਨੂੰ ਪੁੱਛਾਂ ਕੁਹਾੜ ਵਾਲੇ ਨੂੰ, ਕੁਹਾੜ ਵਾਲੇ ਨੂੰ।
ਜਾਊਗਾ ਬਾਈ, ਜਾਊਗਾ।
ਵੱਡੀ ਪੰਜ ਕਰਾਈ।
ਜਾਊਗਾ।
ਇਹ ਆਲ ਰਾਊਂਡਰ ਹੈ ਸਾਰੇ ਪਾਸੇ।
400 ਰੱਖ ਹੈ।
ਜਿਹਨੂੰ ਪਤਾ ਜਿਹਨੂੰ ਪਤਾ ਵੀ ਹੈ।
ਇਹਦਾ 450।
500 ਹੀ ਕਰ ਯਾਰ।
500 ਰੁਪਿਆ, 500 ਰੁਪਿਆ ਬੋਲੋ ਨਾ, 500 ਬੋਲਾਂਗੇ ਨਾ। 10 ਰੁਪਏ ਬਾਈ, ਕਿੱਥੇ ਜਾਣੀ ਹੈ? ਗੁਰੂ ਬਟਾ ਜਾਏਗਾ ਬਾਈ, ਜਾਊਗਾ ਬਾਈ। 15 ਰੁਪਏ, 20 ਰੁਪਏ, 25 ਰੁਪਏ, 30 ਰੁਪਏ, 35 ਰੁਪਏ, 40 ਰੁਪਏ, 45 ਰੁਪਏ, 550 ਬੋਲਣਾ ਬਾਈ ਕਿ ਨੇ? 550 ਲਿਖ ਦਿੱਤਾ ਬਈ। ਖਾਲੀ ਤੂੜੀ ਇੱਥੇ ਕਢਾ ਲਈ।
ਲਓ ਵੀ 550 ਰੁਪਏ ਲੱਗੀ ਆ ਵੀ ਇਹ, ਬਾਕੀ ਅੱਗੇ ਦੇਖਾਂਗੇ।
ਬਾਈ ਵੇਖੀ ਟਰਾਲੀ ਕਿਦੀ ਬਾਈ?
ਆਪਣੇ।
ਕਨੀਆਂ ਵਾਲੇ ਜਾਏਗਾ?
ਜਾ ਵੜਾਂਗੇ।
ਵੱਡੀ ਪੰਜ ਕਰੀ ਜਾਊਗਾ ਬਾਈ, ਖੁੱਲੋ।
ਚੱਲ 500 ਰੱਖ।
500 ਰੁਪਿਆ, 500 ਰੁਪਿਆ, 5, 10, 15, 20, 25, 525 ਬੋਲਾਂਗੇ ਨਾ? 30 ਰੁਪਏ, 35, 35 ਬੋਲਾਂਗੇ ਨਾ? 40, 45, 550 ਬੋਲਾਂਗੇ ਨਾ? 550 ਔਲਖੀ ਬਾਈ।
ਹਾਂਜੀ ਹਾਂਜੀ।
ਔਲਖਾਂ ਦਾ 700 ਰੁਪਿਆ ਬਾਈ।
ਲੈ ਵੀ 550 ਰੁਪਏ।
ਇਹ ਬਾਹਰ ਦੀ ਤੂੜੀ ਆ ਬਾਈ।
ਇਹ ਭਾਜ ਬਣੂਗੀ ਮੋਟੀ, ਇਹ ਬਣੂ ਭਾਜ।
ਆ ਭੋਜਨੇ ਵਾਲਾ ਬੰਦਾ ਵਾਲੇ ਵੇਖਦਾ ਕਿਵੇਂ ਤੂੜੀ ਦਾ।
ਬਾਹਰ ਦੀ ਤੂੜੀ ਆ, ਇੱਕ ਸਾਰੀ ਨਿਕਲੂਗੀ ਜਿੱਥੋਂ ਮਰਜ਼ੀ ਭਰੋ
ਹਾਂ, ਇਹ ਤੂੜੀ ਦਾ ਵੇਖਣੀ ਆ, ਬੰਦਾ ਵੇਖਣੀ।
ਨਹੀਂ ਵੇਖਣੀ ਕਿਉਂ, ਜਿਹਨੇ ਡੱਕੇ
ਆਪਣੀ ਗਿੱਲੀ ਗੁੱਲੀ ਦਾ ਨਹੀਂ।
ਬਸ ਜੋ ਜੀ ਤੇਰੇ ਹੱਥ 'ਚ ਇਹੋ ਜੀ ਆ ਸਾਰੀ।
ਇਹਦੇ ਨਾਲ ਦੀ ਆ ਬਾਈ, ਵੇਖ ਕੇ ਬੋਲੀ ਦਿਓ। ਹੈਂ? 400, 400, 400, 400 ਬੋਲਾ ਬਾਈ ਕਿਹੜੇ?
ਘਣੀਆਂ ਵਾਲੇ ਜਾਊ।
ਕਣੀਆਂ ਵਾਲੇ ਜਾਏਗਾ? ਨਹੀਂ ਜਾਂਦਾ। 405, 10, 15, 20, 25, 30, 40, 450, 55, 60, 460 ਬੋਲਾਂਗੇ ਨੇ? 65। ਕਿੱਥੇ ਜਾਣੀ ਬਾਈ? ਹਾਂ ਬਾਈ, ਪੰਜ ਨਹੀਂ ਜਾਏਗਾ?
70 ਕਰ ਜਾਂਦਾ।
ਤੂੰ ਕਿੱਥੇ ਜਾਣੀ ਹੈ? ਹੈਂ? ਢਿੱਲਵੀਂ ਜਾਵੜੂ। 70 ਰੁਪਏ, 75,
80।
80, 85, 485 ਬੋਲਾਂਗੇ ਨਾ? 90, 90, 95, 495 ਬੋਲਦਾ ਕੋਈ? 495 ਬਾਈ, ਇੱਥੇ ਲਾਉਣੀ ਆ ਜਾ।
ਲੋ ਵੀ 495 ਰੁਪਏ ਲੱਗੀ ਆ ਬਈ।
ਆ ਲੱਕੜਾਂ ਦੇ ਕੰਡੇ।
ਤੂੜੀ ਮੋਟੀ ਉਂਝ।
ਸਾਈ ਲੱਗੀ ਸੀ ਆ ਵੀ ਉਹਦੀ ਭੈਣ।
ਹਾਂ ਬੱਪੀ, ਬਾਹਰ ਦੀ ਅੰਦਰ ਦੀ? ਅੰਦਰ ਦੀ। ਘਣੀ ਵਾਲੇ ਜਾਏਗਾ? ਜਾਊਗਾ ਬਾਈ, ਵੱਡੀ ਪੰਜਵੀਂ ਜਾਊਗਾ। ਜਦੋਂ ਘਣੀ ਵਾਲੇ ਜਾਵੜੇ ਤੇ ਪੰਜਵੀਂ ਜਾਊਗਾ।
ਉੱਚਾ ਹੋਵੇ ਨਾ ਫਿਰ ਬਾਈ ਫਰਕ ਨਹੀਂ ਪੈਂਦਾ।
ਉਹ ਬਾਈ ਘਣੀ ਵਾਲਾ ਥਾਂ ਪੰਜ ਕਣੀ ਵਿੱਚ ਹੈ।
ਨਹੀਂ ਨਹੀਂ, ਪੰਜ ਕਣੀ ਤਾਂ ਉਰੇ ਮੈਨੂੰ ਵੀ ਪਤਾ।
ਤੈਨੂੰ ਕਾਹਨੂੰ ਪਤਾ?
ਹਾਂ, ਮੈਨੂੰ ਤਾਂ ਤੂੰ ਜਾਣਦਾ ਹੀ ਆ।
ਨਹੀਂ ਜਾਣਦਾ ਤੂੰ। ਹਾਂਜੀ ਬੋਲੋ। ਹਾਂ ਗੋਰੇ। 400, 5, 450, 55, 455 ਬੋਲਾਂ ਬਾਈ ਕਿਨੇ?
450,
455 ਰੁਪਏ ਨਹੀਂ ਵੇਚਣੀ ਬਾਈ।
ਲਓ ਵੀ ਨਹੀਂ ਵੇਚਣੀ, 450 ਰੁਪਏ ਲੱਗੀ ਸੀ।
ਅੰਦਰ ਦੀ ਤੂੜੀ ਬੋਲੋ ਜੀ।
400।
ਪੁੱਛੋ ਪੁੱਛੋ ਕਿੱਥੇ ਆ?
ਓਏ ਆ ਜਾ ਉਰੇ।
ਉਹ ਬਾਈ ਪੰਜ ਕਰੀ ਜਾਏਗਾ?
ਆ ਜਾ। ਹਾਂਜੀ।
ਪੰਜ ਕਰੀ 300 ਰੁਪਿਆ।
400 ਰੱਖ ਯਾਰ, ਆਪਣਾ 400 ਰੱਖ।
ਬੋਲੋ ਬੋਲੋ।
400 ਰੱਖ।
400, 400, 5, 10। ਉਹ ਆਂਹਦਾ ਵੀ ਪੰਜ ਕਰੀ ਕਿਰਾਇਆ ਥੋੜਾ ਵੱਧ ਲਊਗਾ ਉਹ। ਹੁਣ ਗੱਲ ਕਰ ਲਾ ਉਹਦੇ ਨਾਲ।
ਉਹ ਕੋਈ ਨਹੀਂ, ਕਰ ਲਾਂਗੇ ਯਾਰ।
410, 15, 20, 25, 30, 35, 450, 500 ਰੁਪਿਆ। 5, 10, 15, 20, 25, 30, 35, 40, 45, 550 ਬੋਲਾਂਗੇ ਨਾ? 550 ਬਾਈ ਜੀ। 50 ਰੁਪਏ ਦੇ ਦਿਓ।
ਲਓ ਵੀ 550 ਰੁਪਏ ਲੱਗੀ ਆ ਬਈ ਤੇ ਅੰਦਰ ਦੀ ਤੂੜੀ ਇਹ ਆ। ਤੇ ਬਾਕੀ ਬਈ ਮਗਰ ਜਿਹੜੀਆਂ ਟਰਾਲੀਆਂ ਲਗਭਗ ਤਿੰਨ ਚਾਰ ਨਗ ਹੋਰ ਪਏ ਆ ਤੇ ਬਾਕੀ ਦੇਖਦੇ ਆ ਵੀ ਇਹਨਾਂ ਦਾ ਕੀ ਰੇਟ ਜਿਹੜਾ ਜਾਊਗਾ।
ਵੱਡੀ ਪੰਜ ਨਹੀਂ।
ਉਹ ਵੀ ਤੇਰੇ ਟਰਾਲੀ ਵਾਲਾ।
ਯਾਰ ਇੰਨੀ ਵਾਟ ਨਹੀਂ ਇੱਥੇ ਲਾਉਣਾ।
ਬਈ ਸ਼ਹਿਰ 'ਚ ਹੀ ਲੱਥੂਗੀ, ਬਾਹਰ ਨਹੀਂ ਜਾਣੀ।
ਓਨੀ ਵਾਰ ਦਾ ਤੇਰਾ ਕੰਮ ਆ ਯਾਰ।
ਹਾਂ।
ਓਏ ਇੰਨਾ ਓਨੇ ਚਿਰ ਚ ਧਿੱਚ ਕੇ ਲਾ ਦੇਣੀ ਆ, ਕਿਹੜਾ ਟਾਈਮ ਲੱਗਣਾ ਤੇਰਾ?
ਆਹੋ, ਚਲੋ ਉਹ ਤਾਂ ਫਿਰ ਵੇਖ ਲਾਂਗੇ।
ਤੈਨੂੰ ਤੇਲ ਪਾਣੀ ਦਾ ਖਰਚਾ ਦੇ ਦਿਆਂਗੇ।
ਦੇਖ ਲਾਂਗੇ, ਨਹੀਂ ਜੇ ਜਾਏਂਗੇ ਤਾਂ ਤਾਂ ਦੱਸ, ਨਹੀਂ ਤਾਂ ਨਾ
300 ਰੁਪਇਆ ਤੇਲ ਦਾ ਖਰਚਾ ਦੇ ਦਿਆਂਗੇ ਤੈਨੂੰ।
ਹੈ ਕੋਈ ਵੀ।
ਗੱਡੀ ਪੰਜ ਕੇ ਰੋਡ ਦੇ ਉੱਤੇ ਹੀ ਹੈ ਜਮਾਂ ਯਾਰ, ਪਿੰਡ 'ਚ ਨਹੀਂ ਵੜ।
ਪੰਜ ਕਰਾਈਂਗਾ ਲਾ ਦੇਗਾ? ਬਸ ਠੀਕ।
450 ਰੁਪਿਆ।
ਕਿੱਧਰ ਗਿਆ?
55।
60।
ਪੂਰਾ ਕਰ ਦੇ।
500 ਰੁਪਿਆ।
5।
5, 10, 15, 20, 25, 30, 35, 40, 45।
15। 25। 35। 45।
545 ਬੋਲਾਂਗੇ ਨੇ। ਲਿਖ ਵੀ 545 ਰੁਪਏ।
ਲੋ ਵੀ 500 ਤੇ 45 ਰੁਪਏ ਵੀ ਲੱਗੀ ਆ ਤੇ ਬਾਕੀ ਵੀ ਮਗਰ ਜਿਹੜੀਆਂ ਰਹਿ ਗਈਆਂ ਤਿੰਨ ਟਰਾਲੀਆਂ ਹੋਰ।